ਸਾਨੂੰ ਨਹੀਂ ਪਤਾ ਅੰਗਰੇਜ਼ਾਂ ਦੀ ਪੋਲਿਟਿਕਸ ਕੀ ਆ। ਜਦੋਂ ਲਾਹੌਰ ਸਾਨੂੰ ਮਿਲਦੇ ਸੀ, ਨਹਿਰੂ ਨੇ ਕੀ ਕਿਹਾ ਸੀ ਉਹਨੂੰ ਉਸ ਵੇਲੇ? ਉਹ ਕਹਿੰਦਾ ਨਾ ਦੇ ਇਹਨਾਂ ਨੇ ਆਪਣੇ ਕਿਲੇ ਵੇਖ ਕੇ ਰਾਜ ਭਾਗ ਵੇਖਣਾ ਹੀ, ਇਹਨਾਂ ਖੂਨ ਖੋਲਣਾ ਹੀ, ਇਹ ਉਧਰ ਦੇ। ਬਾਕੀ ਕਹਿੰਦਾ ਬੁੱਢੇ ਬਾਰੇ, ਬੁੱਢੇ ਬਾਰੇ ਖੰਡਾ ਚੱਕਿਆ ਸੀ ਬਾਬਾ ਦੀਪ ਸਿੰਘ ਨੇ, ਤੂੰ ਕੀ ਬੁੱਢਾ ਹੋ ਗਿਆ ਹੁਣ ਓਏ? ਜਿੱਦਾਂ ਰਜਾਮਾ ਦੇ ਰੋਣ ਵੇਲੇ ਹੁਣ ਤੇ ਆਪਣਾ ਬੁੱਢਾ ਦੱਸਦੇ ਹੋ।
ਬਾਬਾ।
ਤੇ ਮਰਦ ਦੀ ਬਾਣੀ ਕਹਿੰਦੀ ਆ, ਗੁਰਮੁਖ ਕਦੇ ਬੁੱਢੇ ਨਾ ਹਨਾ ਜੀ।
ਹੋਏ।
ਤੇ ਇਹਦਾ ਮਤਲਬ ਮਰਦ ਦੀ ਬਾਣੀ ਕਹਿੰਦੀ ਆ, ਤੁਹਾਨੂੰ ਫੇਰ ਬਾਣੀ ਨਹੀਂ ਚੇਤੇ, ਤੇ ਤੂੰ ਕਿੱਦਾਂ ਬੁੱਢਾ ਬਣ ਗਿਆ? ਤੇਰੀ ਫਿਰ ਰੂਹ ਕਮਜ਼ੋਰ ਆ ਤੇ ਦਾਲ ਚ ਕਾਲਾ ਵਾ। ਡਟਿਆ ਰਹਿ ਨਾਰੋ, ਡਟਿਆ ਰਹਿ, ਕੋਈ ਨਹੀਂ, ਫੜ ਇਹੋ ਜਿਹੇ ਜਿੰਨੇ ਫੜੇ ਜਾਂਦੇ ਆ। ਸ਼ਹੀਦ ਸਿੰਘ ਕਿਰਪਾ ਕਰਨ, ਪਰ ਚੇਤੇ ਰੱਖੀ, ਸ਼ਹੀਦਾਂ ਤੋਂ ਤਾਂ ਦਸਵੇਂ ਪਾਤਸ਼ਾਹ ਦੇ ਭੈ ਚ ਚੱਲੀ। ਸਿੱਧੀ ਗੱਲ, ਹੱਡੀਆਂ ਵੀ ਪਿੱਠ ਨਹੀਂ ਲੱਗਦੀ, ਜਿੱਦਾਂ ਉਦਣ ਹੋ ਗਿਆ ਫੇਰ ਪਿੱਠ ਲੱਗੂ।
ਪਿੱਠ ਨਹੀਂ ਲੱਗਦੀ ਬਾਬਾ।
ਸੋਭਾ ਚ ਨਾ ਪਈ ਇਸ ਜੱਗ ਮੇ ਸੋਭਾ ਨਾਮ ਕੀ, ਬਿਨ ਨਾਮਾ ਸੋਭ ਨਾ ਹੋਏ।
ਹੋਏ।